kejriwal ਦੇ ਦਾਅਵੇ ਤੇ amit shah ਦਾ ਪਲਟਵਾਰ, ਬੋਲੇ 75 ਦੇ ਬਾਅਦ ਵੀ ਮੋਦੀ ਹੀ ਰਹਿਣਗੇ ਪ੍ਰਧਾਨ ਮੰਤਰੀ। ਆਪ ਸੁਪਰੀਮੋ ਨੇ bjp ਦੇ ਜਿੱਤਣ ਦੀ ਸ਼ਰਤ ਤੇ ਅਗਲੇ ਸਾਲ amit shah ਦੇ ਪੀਐਮ ਬਣਨ ਦੀ ਕੀਤੀ ਸੀ ਭਵਿੱਖਬਾਣੀ। ਪੰਜਾਬ ਸਰਕਾਰ ਨੇ ਆਈਏਐਸ ਤੇ bjp ਉਮੀਦਵਾਰ ਪਰਮਪਾਲ ਕੌਰ ਦਾ ਵੀਆਰਐਸ ਦੀ ਜਗ੍ਹਾ ਅਸਤੀਫਾ ਕੀਤਾ ਮਨਜ਼ੂਰ। ਹੁਣ ਵੀਆਰਐਸ ਦੇ ਨਹੀਂ ਮਿਲ ਸਕਣਗੇ ਲਾਭ। ਪਰਮਪਾਲ ਕੌਰ ਬੋਲੇ, ਸਰਕਾਰ ਨੇ ਜੋ ਕਰਨਾ ਸੀ ਕਰ ਲਿਆ, ਮੈਨੂੰ ਪੈਸੇ ਦੀ ਲੋੜ ਨਹੀਂ। ਦਲਬੀਰ ਗੋਲਡੀ ਦਾ ਆਪਣੇ ਪੁਰਾਣੇ ਕਾਂਗਰਸੀ ਸਾਥੀਆਂ ਨੂੰ ਜਵਾਬ। ਨਿਊਜ਼ 18 ਤੇ ਬੋਲੇ, ਮੈਂ ਕਾਂਗਰਸ ਨਾਲ ਗੱਦਾਰੀ ਨਹੀਂ ਬਗਾਵਤ ਕੀਤੀ। ਖਹਿਰਾ ਨੂੰ ਵੀ ਵਾਰ-ਵਾਰ ਪਾਰਟੀ ਬਦਲਣ ਤੇ ਕੀਤੇ ਸਵਾਲ। ਪੂਰਾ ਸ਼ੋਅ ਅੱਜ ਰਾਤ 8 ਵਜੇ। ਸਰਕਾਰੀ ਕੋਠੀ ਵਿਵਾਦ ਵਿਚਾਲੇ ਰਵਨੀਤ ਬਿੱਟੂ ਨੇ bjp ਦਫ਼ਤਰ 'ਚ ਬਿਤਾਈ ਪੂਰੀ ਰਾਤ। ਬੋਲੇ, ਜੱਦੀ ਜ਼ਮੀਨ ਗਿਰਵੀ ਰੱਖ ਕੇ ਨਿਗਮ ਨੂੰ 2 ਕਰੋੜ ਰੁਪਏ ਦਾ ਕਰ ਚੁੱਕਿਆ ਭੁਗਤਾਨ। ਕਿਹਾ, ਹੁਣ ਸਰਕਾਰ ਦੀ ਮਰਜ਼ੀ, ਕਿਸੇ ਨੂੰ ਵੀ ਦੇਵੇ ਕੋਠੀ। ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਕੁਲਬੀਰ ਜੀਰਾ ਨੇ ਉਮੀਦਵਾਰਾਂ ਦੇ ਡੋਪ ਟੈਸਟ ਦੀ ਕੀਤੀ ਮੰਗ। ਚੋਣ ਕਮਿਸ਼ਨ ਨੂੰ ਲਿਖੀ ਚਿੱਠੀ, ਕਿਹਾ ਮੈਂ ਪਹਿਲ ਦੇ ਆਧਾਰ ਤੇ ਕਰਾਵਾਂਗਾ ਟੈਸਟ। ਸੰਗਰੂਰ ਦੇ ਪਿੰਡ ਬੰਗਾ 'ਚ ਪੁਲਿਸ ਤੇ ਕਿਸਾਨ ਜਥੇਬੰਦੀਆਂ ਆਹਮੋ ਸਾਹਮਣੇ। ਕਿਸਾਨਾਂ ਵੱਲੋਂ bjp ਉਮੀਦਵਾਰ ਅਰਵਿੰਦ ਖੰਨਾ ਦਾ ਭਾਰੀ ਵਿਰੋਧ। ਪੰਜਾਬ ਦੀ ਐਸਟੀਐਫ ਨੇ ਹਿਮਾਚਲ ਦੇ ਬੱਦੀ 'ਚ ਡਰੱਗ ਫੈਕਟਰੀ ਦਾ ਕੀਤਾ ਪਰਦਾਫਾਸ਼। ਦਵਾਈਆਂ ਦੀ ਆੜ ਹੇਠ ਤਿਆਰ ਕੀਤਾ ਜਾ ਰਿਹਾ ਸੀ ਮੈਡੀਕਲ ਨਸ਼ਾ। 70 ਲੱਖ ਤੋਂ ਵੱਧ ਗੋਲੀਆਂ, 725 ਕਿਲੋ ਟਰਮਾਡੋਲ ਪਾਊਡਰ ਕੀਤਾ ਜ਼ਬਤ, 7 ਮੁਲਜ਼ਮ ਗ੍ਰਿਫਤਾਰ। ਸੁਰਜੀਤ ਪਾਤਰ ਦੇ ਦੇਹਾਂਤ ਨਾਲ ਪੰਜਾਬੀ ਸਾਹਿਤ ਜਗਤ 'ਚ ਸੋਗ ਦੀ ਲਹਿਰ। ਉੱਘੇ ਸਾਹਿਤਕਾਰਾਂ ਤੇ ਸਿਆਸਤਦਾਨਾਂ ਨੇ ਜਤਾਇਆ ਦੁੱਖ। ਸੀਐਮ ਮਾਨ ਬੋਲੇ, ਪੰਜਾਬੀ ਮਾਂ ਬੋਲੀ ਦਾ ਵਿਹੜਾ ਹੋਇਆ ਸੁੰਨਾ।
ਆਮ ਆਦਮੀ ਪਾਰਟੀ 'ਚ ਗੋਲਡੀ ਐਵੇਂ ਨਹੀਂ ਗਿਆ, ਇਹ ਬਾਂਹ ਮਰੋੜ ਕੇ ਲਿਆਂਦਾ ਗਿਆ।
ਮੈਂ ਪਾਰਟੀ ਛੱਡੀ ਨਹੀਂ, ਮੈਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ। ਸੋ ਟਿਕਟ ਦਾ ਇੱਥੇ ਮਸਲਾ ਨਹੀਂ ਸੀ, ਬਗਾਵਤ ਦਾ ਮਸਲਾ ਸੀ।
ਕਾਂਗਰਸ ਇਸ ਨੂੰ ਗੱਦਾਰੀ ਕਹਿ ਰਹੀ।
ਮੈਂ ਹਮੇਸ਼ਾ ਬਗਾਵਤੀ ਰਾਹ ਤੇ ਹੀ ਰਿਹਾ, ਮੈਂ ਬਗਾਵਤ ਹੀ ਕਰਨਾ ਜਾਣਦਾ।
ਦਲਵੀਰ ਗੋਲਡੀ ਇੱਕ ਅਜਿਹੀ ਫੈਮਿਲੀ ਤੋਂ ਆਉਂਦਾ ਹੈ ਜਿਨ੍ਹਾਂ ਦੇ ਪਿਤਾ ਜੀ ਇੱਕ ਮਹਿਕਮੇ ਦੇ ਵਿੱਚ ਇੰਸਪੈਕਟਰ ਦੀ ਨੌਕਰੀ ਕਰਦੇ ਸੀ। ਕਾਂਗਰਸ ਨੇ ਉਹਨਾਂ ਨੂੰ ਮੌਕਾ ਦਿੱਤਾ, ਅੱਜ ਉਹ ਕਾਂਗਰਸ ਨੂੰ ਗੱਲਾਂ ਸੁਣਾ ਰਿਹਾ, ਪਾਰਟੀ ਛੱਡ ਕੇ ਲੰਘ ਗਿਆ।
ਮੇਰਾ ਬਾਪ ਮੇਰੇ ਲਈ ਰੱਬ ਆ, ਪਾਰਟੀਆਂ ਮੈਟਰ ਨਹੀਂ ਕਰਦੀਆਂ। ਜਿਹੜੀ 20 ਸਾਲ ਜਿਨ੍ਹਾਂ ਲਈ ਮੈਂ ਕੰਮ ਕਰਿਆ, ਉਹ ਮੈਨੂੰ ਅੱਜ ਖੱਚਰ ਦੱਸਦੇ ਨੇ, ਉਹਨਾਂ ਨੂੰ 20 ਸਾਲ ਨਹੀਂ ਸੀ ਪਤਾ। ਤੁਹਾਡਾ ਬਾਪ ਛੋਟੀ ਨੌਕਰੀ ਕਰਦਾ, ਕਿ ਉਹ ਬੰਦਾ ਨਹੀਂ? ਉਹਨੇ ਮੈਨੂੰ ਪੜ੍ਹਾਇਆ ਲਿਖਾਇਆ ਨਹੀਂ? ਯੂਨੀਵਰਸਿਟੀ ਚੰਡੀਗੜ੍ਹ ਦਾ ਕਿਉਂ ਯਾਰ ਕਮਾਲ ਆ, ਮੇਰੇ ਲਈ ਸਭ ਤੋਂ ਵੱਡੀ ਗੱਲ ਹੈ ਹੀ ਮੇਰਾ ਬਾਪ ਆ।
ਇਹ ਗੱਲ ਹਰਟ ਕੀਤੀ ਕਿ ਤੁਹਾਡੇ ਫਾਦਰ ਦਾ ਜ਼ਿਕਰ।
ਇਹ ਕੌਣ ਨੇ ਮੇਰੇ ਬਾਪ ਬਾਰੇ ਬੋਲਣ ਵਾਲੇ?
और उस सरकार के अंदर आम आदमी पार्टी शामिल होगी। आम आदमी पार्टी दिल्ली, दिल्ली पंजाब आम आदमी पार्टी शामिल होगी। दिल्ली को पूर्ण राज्य का दर्जा दिला के रहेंगे दोस्तों, दिल्ली पूर्ण राज्य बनेगा। आप लोगों से आज मैं सहयोग चाहता हूं। आज ये मामूली क्षण नहीं है, ये ऐतिहासिक क्षण है। इतिहास मोड़ ले रहा है। आप सब लोग मिलके दिल्ली की सातों सीटें अगर इंडिया गठबंधन को दे दें, इंडिया गठबंधन और मजबूत बनेगा। और मैं आपको यकीन दिलाता हूं कि देश का भाग्य और देश की दिशा भी परिवर्तित होगी। दोस्तों, आप लोगों ने मेरा बहुत साथ दिया, बहुत प्यार दिया आप लोगों ने मुझे। पिछले जन्म में मैंने बहुत पुण्य किए होंगे जो आप लोगों का इतना प्यार, इतनी मोहब्बत मिल रही है। अपने आप को बहुत सौभाग्यशाली समझता हूं। आज भी इतनी भारी संख्या में आप सब लोग आए हैं, आपका तहे दिल से बहुत बहुत शुक्रिया। भारत माता की।
Kejriwal road show ਕੱਢ ਰਹੇ ਨੇ ਦਿੱਲੀ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਮੌਕੇ ਤੇ ਮੌਜੂਦ ਨੇ। ਦਿੱਲੀ ਦੀਆਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ arvind kejriwal ਤੇ ਸੀਐਮ ਭਗਵੰਤ ਮਾਨ ਦੇ ਰੋਡ ਸ਼ੋਅ ਦੀਆਂ। ਸਾਊਥ ਦਿੱਲੀ ਦੇ ਵਿੱਚ ਇਹ ਰੋਡ ਸ਼ੋਅ ਹੈ, ਲਾਈਵ ਤਸਵੀਰਾਂ ਅਸੀਂ ਉਸ ਦੀਆਂ ਦਿਖਾ ਰਹੇ ਹਾਂ। arvind kejriwal ਸੰਬੋਧਨ ਕਰ ਰਹੇ ਸੀ ਔਰ bjp ਸਰਕਾਰ ਤੇ ਉਹਨਾਂ ਵੱਲੋਂ ਨਿਸ਼ਾਨੇ ਸਾਧੇ ਗਏ ਕਿ ਸੁਪਰੀਮ ਕੋਰਟ ਤੋਂ ਉਹਨਾਂ ਨੂੰ ਰਾਹਤ ਮਿਲੀ ਹੈ ਤੇ ਚੋਣ ਪ੍ਰਚਾਰ ਦੇ ਵਿੱਚ ਉਹ ਅਗਲੇ ਦਿਨ ਹੀ ਪਹੁੰਚੇ ਨੇ। ਉਹਨਾਂ ਇਹ ਵੀ ਕਿਹਾ ਕਿ ਜਿੰਨੇ ਵੀ ਮੇਰੇ ਸ਼ੁਭ ਚਿੰਤਕ ਮੈਨੂੰ ਜੇਲ੍ਹ ਦੇ ਵਿੱਚ ਮਿਲਣ ਆਉਂਦੇ ਰਹੇ ਨੇ, ਉਹਨਾਂ ਤੋਂ ਇੱਕੋ ਹੀ ਸਵਾਲ ਪੁੱਛਿਆ ਜਾਂਦਾ ਸੀ ਕਿ ਦਿੱਲੀ ਦੀ ਜਨਤਾ ਦਾ ਹਾਲ ਕੀ ਹੈ, ਦਿੱਲੀ ਦੇ ਜਨਤਾ ਨੂੰ ਕੋਈ ਤਕਲੀਫ ਤਾਂ ਨਹੀਂ। ਇਹ ਗੱਲਾਂ arvind kejriwal ਵੱਲੋਂ ਆਪਣੀ ਸਪੀਚ ਦੇ ਵਿੱਚ ਕਹੀਆਂ ਗਈਆਂ।
दिल्ली के लोकप्रिय मुख्यमंत्री।
ਤੇ ਤਿਹਾੜ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ arvind kejriwal ਨੇ ਪ੍ਰੈਸ ਕਾਨਫਰੰਸ ਦੇ ਬਹਾਨੇ ਆਪਣੇ ਪਾਰਟੀ ਆਫਿਸ 'ਚ ਪਹਿਲਾ ਚੁਣਾਵੀ ਭਾਸ਼ਣ ਦਿੱਤਾ। kejriwal ਦੀ ਸਪੀਚ ਪ੍ਰਧਾਨ ਮੰਤਰੀ ਮੋਦੀ ਉਹਨਾਂ ਦੇ ਨਿਸ਼ਾਨੇ ਤੇ ਰਹੇ। kejriwal ਨੇ ਕਿਹਾ ਕਿ ਉਹਨਾਂ ਨੇ ਜੇਲ੍ਹ ਜਾਣ ਤੋਂ ਬਾਅਦ ਵੀ ਅਸਤੀਫਾ ਕਿਉਂ ਨਹੀਂ ਦਿੱਤਾ।
Tihar ਜੇਲ੍ਹ ਦੇ ਬਾਹਰ ਆਉਣ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ arvind kejriwal ਇੱਕ ਵਾਰ ਫਿਰ ਤੋਂ ਪੁਰਾਣੇ ਅੰਦਾਜ਼ ਦੇ ਵਿੱਚ ਦਿਖੇ। ਉਹ ਗਰਜੇ ਤੇ bjp ਤੇ ਜੰਮ ਕੇ ਵਰੇ। ਉਹਨਾਂ ਨੇ ਕੇਂਦਰ ਸਰਕਾਰ ਤੇ ਤਾਨਾਸ਼ਾਹੀ ਦਾ ਇਲਜ਼ਾਮ ਲਾਉਂਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਆਮ ਆਦਮੀ ਪਾਰਟੀ ਨੂੰ ਕੁਚਲ ਦੇਣ ਦੀ ਕੋਸ਼ਿਸ਼ ਕਰਨ ਦੇ ਇਲਜ਼ਾਮ ਲਾਏ।
जिस राज्य के अंदर ये चुनाव हारेंगे उसके मुख्यमंत्री को पकड़ के जेल में डाल दो, सरकार गिरा दो, उसके मुख्यमंत्री को पकड़ के जेल में डाल दो, सरकार। आज मैं अगर दिल्ली की जेल के अंदर रह के दिल्ली की जेल से इस्तीफा नहीं दे रहा, वो इस तानाशाही के खिलाफ संघर्ष कर रहा हूं, इसको समझ लेना आप लोग। kejriwal को किसी पद का लालच नहीं है, सीएम तो 100 सीएम की कुर्सी देश के नाम कुर्बान है।
kejriwal ਇੱਥੇ ਹੀ ਨਹੀਂ ਰੁਕੇ, ਉਹਨਾਂ pm modi ਤੇ one nation one leader mission ਦੇ ਤਹਿਤ ਦੇਸ਼ ਦੇ ਸਾਰੇ ਵਿਰੋਧੀ ਲੀਡਰਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਦੇ ਇਲਜ਼ਾਮ ਲਾਏ। kejriwal ਨੇ ਲੋਕਾਂ ਨੂੰ ਕਿਹਾ ਕਿ ਜੇਕਰ ਇਸ ਵਾਰ ਮੋਦੀ ਜਿੱਤੇ ਤਾਂ ਸਾਰੇ ਵਿਰੋਧੀ ਲੀਡਰ ਜੇਲ੍ਹ ਦੇ ਵਿੱਚ ਹੋਣਗੇ।
अगर ये चुनाव भी जीत गए, मेरे से लिखवा लो एफिडेविट के ऊपर, थोड़े दिन के बाद ममता दीदी जेल में होंगी, तेजस्वी यादव जेल में होगा, स्टालिन साहब जेल के अंदर होंगे, पिनरई विजयन जेल के अंदर होंगे, उद्धव ठाकरे जेल के अंदर होंगे, जितने विपक्ष के नेता हैं ये सारे जेल के अंदर होंगे।
kejriwal ਦੇ ਇਲਜ਼ਾਮਾਂ ਤੇ ਗ੍ਰਹਿ ਮੰਤਰੀ amit shah ਨੇ ਪਲਟਵਾਰ ਕੀਤਾ ਅਤੇ ਕਿਹਾ ਕਿ 20 ਦਿਨ ਦੀ ਅੰਤਰਿਮ ਜ਼ਮਾਨਤ ਨੂੰ ਕਲੀਨ ਚਿੱਟ ਮੰਨ ਲੈਣਾ ਠੀਕ ਨਹੀਂ ਹੈ।
सिर्फ और सिर्फ चुनाव प्रचार करने के लिए 1 तारीख तक का बेल दिया गया है और 2 तारीख को उनको फिर से एजेंसियों के सामने सरेंडर करना है। और अगर arvind kejriwal इस चीज को क्लीन चिट मानते हैं तो मुझे लगता है इनकी कानून की समझ बड़ी निर्बल है।
ਆਪਣੀ ਸਪੀਚ ਦੇ ਵਿੱਚ kejriwal ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਅਸਤੀਫਾ ਕਿਉਂ ਨਹੀਂ ਦਿੱਤਾ।
झूठा केस, अब उनको पता है वो हमें हरा नहीं सकते दिल्ली के अंदर, उन्हें पता है अगले 20 साल तक दिल्ली में आम आदमी पार्टी को कोई नहीं हरा सकता। तो उन्होंने एक षड्यंत्र रचा, राजनीतिक षड्यंत्र रचा, kejriwal को झूठे केस में जेल भेज दो, kejriwal को इस्तीफा देना पड़ेगा, kejriwal की सरकार गिर जाएगी। उन्होंने यह षड्यंत्र रचा, मैंने कहा मैं भी इस्तीफा नहीं दूंगा।
kejriwal ਦੇ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਾਰਟੀ ਵਰਕਰਾਂ ਦਾ ਹੌਸਲਾ ਵਧਾਇਆ ਅਤੇ ਦਾਅਵਾ ਕੀਤਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਜਿੱਤੇਗੀ।
पे व्हाट्सएप पे वीरो पंजाब से bjp का और कांग्रेस का सुपड़ा उधर तो, क्योंकि हम वहां नहीं लड़ रहे, वहां हम अलग रहे हैं। 13 की 13 पंजाब में आम आदमी पार्टी को।
ਜੇਲ੍ਹ ਦੇ ਬਾਹਰ ਆਉਣ ਦੇ ਬਾਅਦ ਹੀ kejriwal ਆਪਣੇ ਪਾਰਟੀ ਲੀਡਰਾਂ ਅਤੇ ਵਰਕਰਾਂ ਦੇ ਵਿੱਚ ਨਵੀਂ ਊਰਜਾ ਭਰ ਰਹੇ ਨੇ ਅਤੇ ਕੇਂਦਰ ਸਰਕਾਰ ਦੇ ਖਿਲਾਫ ਉਹਨਾਂ ਨੇ ਆਰ-ਪਾਰ ਦੀ ਲੜਾਈ ਦਾ ਐਲਾਨ ਕਰ ਦਿੱਤਾ ਹੈ। Bureau report, news 18।
ਤੇ arvind kejriwal ਨੇ ਦਾਅਵਾ ਕੀਤਾ ਕਿ ਜੇ bjp ਮੁੜ ਸੱਤਾ ਚ ਆਈ ਤਾਂ ਇੱਕ ਸਾਲ ਦੇ ਅੰਦਰ ਨਰੇਂਦਰ ਮੋਦੀ ਨੂੰ ਰਿਟਾਇਰ ਕਰਕੇ amit shah ਨੂੰ ਪ੍ਰਧਾਨ ਮੰਤਰੀ ਬਣਾਇਆ ਜਾਏਗਾ। ਤਾਂ ਇਸ ਤੇ ਗ੍ਰਹਿ ਮੰਤਰੀ amit shah ਦਾ ਵੀ ਜਵਾਬ ਆਇਆ। ਉਹਨਾਂ ਕਿਹਾ ਕਿ ਇਹ ਸਭ ਭਰਮ ਫੈਲਾਇਆ ਜਾ ਰਿਹਾ ਹੈ, ਤੀਜੀ ਟਰਮ ਵੀ ਨਰੇਂਦਰ ਮੋਦੀ ਹੀ ਪੂਰੀ ਕਰਨਗੇ।
तो मैं लोगों को, देश के लोगों को आगाह करना चाहता हूं, मोदी जी अपने लिए वोट नहीं मांग रहे, मोदी जी amit shah को प्रधानमंत्री बनाने के लिए वोट मांग रहे हैं। मैं पूछना चाहता हूं मोदी जी से और amit shah जी से, ये मोदी की गारंटी पूरी कौन करेगा? क्या amit shah मोदी की गारंटी पूरी करेंगे? जब आप अगर जो जो, वैसे तो मेरे को लगता है मैं भी आऊंगा उसके ऊपर, मुझे नहीं लगता इनकी सरकार बन रही है, लेकिन जो जो bjp को वोट देने जाएं वो ये सोच के जाना कि आप मोदी जी के नाम पे वोट नहीं दे रहे, आप amit shah के नाम पे वोट दे रहे हो।
मैं arvind kejriwal एंड कंपनी और पूरे इंडिया अलायंस को कहना चाहता हूं, मोदी जी 75 साल के हो जाए, इससे आपको आनंदित होने की जरूरत नहीं है। ये भारतीय जनता पार्टी के संविधान में कहीं नहीं लिखा है। मोदी जी ही ये टर्म पूरी करेंगे और मोदी जी ही आगे देश का नेतृत्व करते रहेंगे। इसमें भारतीय जनता पार्टी में कोई कंफ्यूजन नहीं है, ये कंफ्यूजन खड़ा करना।
ਤੇ ਖਬਰ ਸੰਗਰੂਰ ਤੋਂ ਹੈ। ਸੰਗਰੂਰ ਦੇ ਪਿੰਡ ਬੰਗਾ ਦੇ ਵਿੱਚ ਹਾਈ ਵੋਲਟੇਜ ਡਰਾਮਾ ਹੋਇਆ ਹੈ। ਪੁਲਿਸ ਤੇ ਕਿਸਾਨ ਜਥੇਬੰਦੀਆਂ ਦੇ ਵਿਚਾਲੇ ਧੱਕਾ ਮੁੱਕੀ ਹੋਈ ਹੈ। ਤਕਰਾਰ ਹੋਈ, ਤਕਰਾਰ ਤੋਂ ਬਾਅਦ ਇਹ ਤਕਰਾਰ ਧੱਕਾ ਮੁੱਕੀ 'ਚ ਬਦਲ ਗਈ। ਦਰਅਸਲ ਕਿਸਾਨ ਜਥੇਬੰਦੀਆਂ bjp ਉਮੀਦਵਾਰ ਅਰਵਿੰਦ ਖੰਨਾ ਦਾ ਵਿਰੋਧ ਕਰ ਰਹੀਆਂ ਸੀ। ਅਰਵਿੰਦ ਖੰਨਾ ਪਿੰਡ ਦੇ ਵਿੱਚ ਇੱਕ ਚੋਣ ਜਲਸੇ ਨੂੰ ਸੰਬੋਧਨ ਕਰਨ ਆਏ ਸੀ। ਇਸ ਮੌਕੇ ਤੇ ਕਿਸਾਨ ਇਕੱਠੇ ਹੋ ਗਏ ਔਰ ਕਿਸਾਨਾਂ ਵੱਲੋਂ ਅਰਵਿੰਦ ਖੰਨਾ ਦਾ ਵਿਰੋਧ ਕੀਤਾ ਜਾ ਰਿਹਾ ਸੀ, ਤਾਂ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਪੁਲਿਸ ਤੇ ਕਿਸਾਨਾਂ ਦੇ ਵਿਚਕਾਰ ਧੱਕਾ ਮੁੱਕੀ ਹੋਈ। ਤਾਂ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਚਰਨਜੀਤ, ਪੂਰੀ ਸਥਿਤੀ ਬਾਰੇ ਜਾਣਕਾਰੀ ਚਾਹਾਂਗੇ।
ਅਰਵਿੰਦ ਖੰਨਾ ਦਾ ਸੰਗਰੂਰ ਦੇ ਪਿੰਡ ਬੰਗਾ ਦੇ ਵਿੱਚ ਵਿਰੋਧ ਹੋਇਆ। ਹਜੇ ਕੱਲ੍ਹ ਹੀ ਅਰਵਿੰਦ ਖੰਨਾ ਸੰਗਰੂਰ ਪਹੁੰਚੇ ਨੇ।
ਜੀ।
ਭਾਜਪਾ ਪਾਰਟੀ ਦੇ ਵੱਲੋਂ ਇਹਨਾਂ ਨੂੰ ਉਮੀਦਵਾਰੀ ਜਿਹੜੀ ਹੈਗੀ ਆ ਦਿੱਤੀ ਗਈ ਆ ਲੋਕ ਸਭਾ ਸੰਗਰੂਰ ਦੀ। ਤਾਂ ਲਗਾਤਾਰ ਭਾਜਪਾ ਵਰਕਰਾਂ ਦਾ ਵਿਰੋਧ ਹੋ ਰਿਹਾ। ਪਰ ਕੱਲ ਜਦੋਂ ਅਰਵਿੰਦ ਖੰਨਾ ਨੇ ਇੱਕ ਬਿਆਨ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਤੌਰ ਦੇ ਉੱਪਰ ਕਿਹਾ ਕਿ ਜਿਹੜੇ ਕਿਸਾਨ ਹੈਗੇ ਨੇ ਉਹ ਸਾਡਾ ਵਿਰੋਧ ਨਹੀਂ ਕਰ ਰਹੇ, ਕੁਝ ਕੁ ਜਥੇਬੰਦੀਆਂ ਹੈਗੀਆਂ ਨੇ ਜਿਹੜੀਆਂ ਸਾਡਾ ਵਿਰੋਧ ਕਰ ਰਹੀਆਂ ਨੇ। ਇੱਕ ਉਸ ਬਿਆਨ ਤੋਂ ਬਾਅਦ ਜਿਹੜਾ ਹੈਗਾ ਲਗਾਤਾਰ ਕਿਸਾਨਾਂ ਦੇ ਵਿੱਚ ਗੁੱਸਾ ਸੀ। ਕੱਲ ਕਿਸਾਨਾਂ ਨੇ ਵਾਰਨਿੰਗ ਵੀ ਦਿੱਤੀ ਸੀ, ਚੇਤਾਵਨੀ ਵੀ ਦਿੱਤੀ ਸੀ ਕਿ ਅਸੀਂ ਅਰਵਿੰਦ ਖੰਨਾ ਦਾ ਵਿਰੋਧ ਕਰਾਂਗੇ। ਤਾਂ ਦੋ ਕਿਸਾਨ ਜਥੇਬੰਦੀਆਂ ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵੱਲੋਂ ਪਿੰਡ ਬੰਗਾ ਦੇ ਵਿੱਚ ਜਿਹੜਾ ਲਹਿਰਾ ਗਾਗਾ ਦੇ ਨਜ਼ਦੀਕ ਆ, ਉੱਥੇ ਇੱਕ ਵੱਡੇ ਜਿਹੜਾ ਹੈਗਾ ਵਿਰੋਧ ਹੋਇਆ। ਸੈਂਕੜੇ ਦੀ ਗਿਣਤੀ ਦੇ ਵਿੱਚ ਕਿਸਾਨ ਆਪਣੇ ਆਪਣੇ ਜਿਹੜੇ ਝੰਡੇ ਲੈ ਕੇ ਉੱਥੇ ਪਹੁੰਚੇ ਤੇ ਉਸੇ ਤਰੀਕੇ ਦੇ ਨਾਲ ਪੁਲਿਸ ਦਾ ਵੀ ਜਿਹੜਾ ਹੈਗਾ ਪੂਰੀ ਵੱਡੀ ਤਾਦਾਦ ਦੇ ਵਿੱਚ ਕਿਤੇ ਨਾ ਕਿਤੇ ਪ੍ਰੋਟੈਕਟ ਕਰਨ ਦੀ ਜਿਹੜੀ ਆ ਕੋਸ਼ਿਸ਼ ਸੀ। ਤਾਂ ਲਗਾਤਾਰ ਕਾਫੀ ਜਦੋਂ ਵੱਡਾ ਉੱਥੇ ਵਿਰੋਧ ਹੋਇਆ ਤਾਂ ਪੁਲਿਸ ਦੇ ਵੱਲੋਂ ਜਦੋਂ ਹਾਲਾਤ ਵਿਗੜਦੇ ਦੇਖੇ ਤਾਂ ਪੁਲਿਸ ਦੇ ਵੱਲੋਂ ਅਰਵਿੰਦ ਖੰਨਾ ਨੂੰ ਉਸ ਪ੍ਰੋਗਰਾਮ ਦੇ ਵਿੱਚੋਂ ਪ੍ਰੋਟੈਕਟ ਕਰਕੇ ਬਾਹਰ ਕੱਢਿਆ ਗਿਆ। ਕਾਲੇ ਝੰਡੇ ਕਿਸਾਨਾਂ ਦੇ ਹੱਥ ਦੇ ਵਿੱਚ ਸੀ, ਦੋਨੇ ਤਰਫੋਂ ਨਾਅਰੇਬਾਜ਼ੀ ਜਿਹੜੀ ਹੈਗੀ ਆ ਕੀਤੀ ਜਾ ਰਹੀ ਸੀ। ਤਾਂ ਹੁਣ ਇੱਕ ਵੱਡੇ ਸਵਾਲ ਨੇ ਕਿਉਂਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਪਰ ਸਮਾਂ ਥੋੜਾ, ਅਰਵਿੰਦ ਖੰਨਾ ਨੇ ਜਗ੍ਹਾ ਜਗ੍ਹਾ ਪਿੰਡਾਂ ਦੇ ਵਿੱਚ ਆਪਣਾ ਚੋਣ ਪ੍ਰਚਾਰ ਵੀ ਕਰਨਾ, ਤਾਂ ਲਗਾਤਾਰ ਜਦੋਂ ਭਾਜਪਾ ਦਾ ਵਿਰੋਧ ਹੋ ਰਿਹਾ ਤਾਂ ਇਹਦੇ ਵਿੱਚ ਦਿੱਕਤਾਂ ਦਾ ਕਾਫੀ ਸਾਹਮਣਾ ਕਰਨਾ ਪੈ ਰਿਹਾ ਜੀ।
ਸ਼ੁਕਰੀਆ ਚਰਨਜੀਤ ਇਸ ਜਾਣਕਾਰੀ ਦੇ ਲਈ, ਧੰਨਵਾਦ। ਤਾਂ ਸੰਗਰੂਰ ਦੇ ਵਿੱਚ ਕਿਸਾਨਾਂ ਨੇ ਵਿਰੋਧ ਕੀਤਾ ਹੈ। ਅਰਵਿੰਦ ਖੰਨਾ ਦੀ ਹਲੇ ਟਿਕਟ ਅਨਾਉਂਸ ਹੁੰਦੇ ਹੀ ਕੱਲ ਉਹ ਪਹੁੰਚੇ ਨੇ ਔਰ ਉਸ ਤੋਂ ਬਾਅਦ ਕਿਸਾਨ ਇਕੱਠੇ ਹੋਏ ਔਰ ਅਰਵਿੰਦ ਖੰਨਾ ਦੇ ਚੋਣ ਜਲਸੇ ਦੇ ਵਿੱਚ ਵਿਰੋਧ ਕਰਨ ਪਹੁੰਚ ਗਏ। ਤੇ ਹੁਣ ਗੱਲ ਭਾਜਪਾ ਉਮੀਦਵਾਰ ਰਵਨੀਤ ਬਿੱਟੂ ਦੀ। ਜਦੋਂ ਲੁਧਿਆਣਾ ਨਗਰ ਨਿਗਮ ਦਾ ਸਰਕਾਰੀ ਕੋਠੀ ਨੂੰ ਲੈ ਕੇ ਨੋਟਿਸ ਆਇਆ ਤਾਂ ਫਿਰ ਬਿੱਟੂ ਨੇ bjp ਦੇ ਦਫ਼ਤਰ 'ਚ ਹੀ ਡੇਰਾ ਲਾ ਲਿਆ। ਬਿੱਟੂ ਨੇ ਸਰਕਾਰ ਤੇ ਵਧਦਿਆਂ ਕਿਹਾ ਕਿ ਨੋਟਿਸ ਭੇਜ ਕੇ ਨੋਮੀਨੇਸ਼ਨ ਰੱਦ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਜਦਕਿ ਵਿਰੋਧੀ ਬਿੱਟੂ ਨੂੰ ਡਰਾਮੇਬਾਜ਼ ਦੱਸ ਰਹੇ।
ਇਹ ਤਸਵੀਰਾਂ ਨੇ bjp ਦਫ਼ਤਰ ਲੁਧਿਆਣਾ ਦੀਆਂ, ਜਿੱਥੇ bjp ਉਮੀਦਵਾਰ ਰਵਨੀਤ ਬਿੱਟੂ ਨੇ ਡੇਰੇ ਲਗਾਏ ਤੇ ਇੱਥੇ ਪੂਰੀ ਰਾਤ ਬਿਤਾਈ, ਜਿਸ ਦੀ ਵਜ੍ਹਾ ਬਣਿਆ ਸਰਕਾਰੀ ਕੋਠੀ ਵਾਲਾ ਵਿਵਾਦ। ਜਦੋਂ ਲੁਧਿਆਣਾ ਨਗਰ ਨਿਗਮ ਨੇ ਸਰਕਾਰੀ ਕੋਠੀ ਨੂੰ ਲੈ ਕੇ 2 ਕਰੋੜ ਦਾ ਨੋਟਿਸ ਭੇਜਿਆ ਤਾਂ ਫਿਰ ਬਿੱਟੂ ਸਰਕਾਰੀ ਕੋਠੀ ਨੂੰ ਛੱਡਣ ਦੇ ਲਈ ਮਜਬੂਰ ਹੋਏ। ਇਸ ਦੇ ਬਾਅਦ ਬਿੱਟੂ ਨੇ ਆਪ ਤੇ ਕਾਂਗਰਸ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਦੋਵੇਂ ਮਿਲ ਕੇ ਮੇਰਾ ਸ਼ਿਕਾਰ ਕਰਨਾ ਚਾਹੁੰਦੇ ਨੇ। ਨੋਟਿਸ ਭੇਜ ਕੇ ਮੇਰਾ ਨੋਮੀਨੇਸ਼ਨ ਰੱਦ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ ਨਾਲ ਹੀ ਬਿੱਟੂ ਨੇ ਇਹ ਵੀ ਸਾਫ਼ ਕੀਤਾ ਹੈ ਕਿ ਉਹਨਾਂ ਨੇ ਜੱਦੀ ਜ਼ਮੀਨ ਗਿਰਵੀ ਰੱਖ ਕੇ 2 ਕਰੋੜ ਰੁਪਏ ਦਾ ਭੁਗਤਾਨ ਕੀਤਾ ਹੈ।
ਪਹਿਲਾਂ ਤਾਂ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਵੀ ਨੋਮੀਨੇਸ਼ਨ, ਕਿਉਂਕਿ 12:15 ਵਜੇ ਉਹਨਾਂ ਨੇ 2 ਕਰੋੜ ਰੁਪਈਆ ਭੇਜਿਆ। ਤੇ ਯਾਰ ਦੁੱਖ ਇੰਨਾ ਹੀ ਆ ਵੀ ਮੈਂ ਜਿਹੜੇ ਆਪਣੇ ਮੇਰੇ ਦਾਦਾ ਜੀ ਨੇ ਮੈਨੂੰ ਜਾਂ ਮੇਰੇ ਪਿਤਾ ਜੀ ਨੂੰ ਦਿੱਤੀ, ਪਿਤਾ ਜੀ ਨੇ ਮੈਨੂੰ ਜ਼ਮੀਨ ਦਿੱਤੀ, ਉਹੀ ਜਿਹੜੇ ਕਿੱਲੇ 4 ਸੀ ਉਹ ਵੀ ਮੈਨੂੰ ਜਿਹੜੇ ਗਿਰਵੀ ਧਰ ਕੇ ਆਪਣੇ ਦੋਸਤਾਂ ਮਿੱਤਰਾਂ ਤੋਂ ਜਿੱਥੋਂ ਵੀ ਉਹ ਪੈਸੇ, ਬਸ ਇੰਨਾ ਇਹ ਵੀ ਕਰਕੇ 1 ਘੰਟਾ ਪਹਿਲਾਂ ਟਾਈਮ ਮਿਲਿਆ।
ਤਾਂ ਇਸ ਵਿਵਾਦ ਦੇ ਬਾਅਦ ਰਵਨੀਤ ਬਿੱਟੂ ਵਿਰੋਧੀਆਂ ਦੇ ਨਿਸ਼ਾਨੇ ਤੇ ਆਏ। ਲੁਧਿਆਣਾ ਤੋਂ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਢਿੱਲੋਂ ਨੇ ਬਿੱਟੂ ਨੂੰ ਡਰਾਮੇਬਾਜ਼ ਕਰਾਰ ਦਿੱਤਾ।
ਇਹ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਆਪਣੀ ਸਰਕਾਰ ਦਾ ਨਜਾਇਜ਼ ਫਾਇਦਾ ਉਠਾ ਕੇ ਇਹਨਾਂ ਨੇ ਕੋਠੀ ਲੈ ਲਈ, ਜਦ ਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਇੱਕ ਕੋਠੀ ਮਿਲਦੀ ਹੈ ਮੈਂਬਰ ਪਾਰਲੀਮੈਂਟ ਨੂੰ, ਜੇ ਕੋਈ ਦੂਜੀ ਕੋਠੀ ਲਵਾਂਗੇ ਤਾਂ ਉਹਦਾ ਰੈਂਟ ਪੇ ਕਰਨਾ ਪੈਂਦਾ। ਜੇ ਸਰਕਾਰ ਨੇ ਅੱਜ ਰੈਂਟ ਮੰਗ ਲਿਆ ਇਹ ਤੋਂ ਤੇ ਤਰਲੋ ਮੱਛੀ ਹੋਈ ਜਾਂਦਾ, ਸਰਕਾਰ ਤੇ ਐਲੀਗੇਸ਼ਨ ਲਾਈ ਜਾਂਦਾ, ਚਲੋ ਉਹਦਾ ਡਿਊਟੀ ਆ ਉਹਨਾਂ ਦੀ।
ਜ਼ਿਕਰਯੋਗ ਹੈ ਕਿ ਰਵਨੀਤ ਬਿੱਟੂ ਕਾਫੀ ਸਮੇਂ ਤੋਂ ਸਰਕਾਰੀ ਕੋਠੀ ਦੇ ਵਿੱਚ ਰਹਿ ਰਹੇ ਸਨ। ਤਾਂ ਜਦੋਂ ਕੋਠੀ ਦੇ ਕਿਰਾਏ ਦਾ ਬਕਾਇਆ ਜਮ੍ਹਾਂ ਹੋਇਆ ਤਾਂ ਨਗਰ ਨਿਗਮ ਦੇ ਵੱਲੋਂ ਭੁਗਤਾਨ ਨੂੰ ਲੈ ਕੇ 2 ਕਰੋੜ ਰੁਪਏ ਦਾ ਨੋਟਿਸ ਭੇਜ ਦਿੱਤਾ ਗਿਆ। ਤਾਂ ਇਸੇ ਨੂੰ ਲੈ ਕੇ ਹੀ ਵਿਵਾਦ ਸ਼ੁਰੂ ਹੋ ਗਿਆ। ਲੁਧਿਆਣਾ ਤੋਂ ਰੋਹਿਤ ਗੌੜ, News18 Punjab.
ਤਾਂ ਉਧਰ bjp ਉਮੀਦਵਾਰ ਪਰਮਪਾਲ ਕੌਰ ਨੂੰ ਪੰਜਾਬ ਸਰਕਾਰ ਨੇ ਵੀਆਰਐਸ ਦੀ ਸਹਿਮਤੀ ਨਹੀਂ ਦਿੱਤੀ। ਹਾਂ, ਉਹਨਾਂ ਦਾ ਅਸਤੀਫਾ ਜ਼ਰੂਰ ਮਨਜ਼ੂਰ ਕਰ ਲਿਆ ਗਿਆ ਹੈ। ਪੰਜਾਬ ਸਰਕਾਰ ਨੇ ਵੀਆਰਐਸ ਦੀ ਥਾਂ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਹੈ। ਵੀਆਰਐਸ ਯਾਨੀ ਵੋਲੰਟਰੀ ਰਿਟਾਇਰਮੈਂਟ ਸਕੀਮ ਦੇ ਤਹਿਤ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਸੇਵਾ ਮੁਕਤੀ ਨਹੀਂ ਦਿੱਤੀ, ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ, ਕਿਉਂਕਿ ਪੰਜਾਬ ਸਰਕਾਰ ਦਾ ਤਰਕ ਇਹ ਹੈ ਕਿ ਉਹ ਨਿਯਮਾਂ ਦੇ ਤਹਿਤ ਵੀਆਰਐਸ ਅਪਲਾਈ ਨਹੀਂ ਕੀਤੀ ਗਈ ਸੀ, ਜੋ ਨਿਯਮ ਹੁੰਦੇ ਨੇ। ਪਿਛਲੇ ਦਿਨੀ ਪੰਜਾਬ ਸਰਕਾਰ ਨੇ ਇੱਕ ਚਿੱਠੀ ਕੱਢ ਕੇ ਪਰਮਪਾਲ ਕੌਰ ਨੂੰ ਤੁਰੰਤ ਡਿਊਟੀ ਤੇ ਹਾਜ਼ਰ ਹੋਣ ਨੂੰ ਵੀ ਕਿਹਾ ਸੀ, ਪਰ ਪਰਮਪਾਲ ਕੌਰ ਨੇ ਸਾਫ਼ ਇਨਕਾਰ ਕਰ ਦਿੱਤਾ ਤੇ ਉਸ ਤੋਂ ਬਾਅਦ ਸਰਕਾਰ ਨੇ ਕੇਂਦਰ ਨੂੰ ਲਿਖ ਕੇ ਵੀ ਭੇਜਿਆ ਸੀ, ਪਰ ਕੇਂਦਰ ਵੱਲੋਂ ਫਿਰ ਅਸਤੀਫਾ ਮਨਜ਼ੂਰ ਕਰਨ ਬਾਰੇ ਜਦੋਂ ਕਿਹਾ ਗਿਆ ਪੰਜਾਬ ਸਰਕਾਰ ਨੂੰ, ਤਾਂ ਫਿਰ ਪੰਜਾਬ ਸਰਕਾਰ ਨੇ ਅਸਤੀਫਾ ਮਨਜ਼ੂਰ ਕਰ ਲਿਆ। ਇਸ ਦਾ ਮਤਲਬ ਇਹ ਹੈ ਕਿ ਹੁਣ ਪਰਮਪਾਲ ਕੌਰ ਨੂੰ ਉਹ ਸਾਰੇ ਵਿੱਤੀ ਲਾਭ ਜੋ ਰਿਟਾਇਰਮੈਂਟ ਤੋਂ ਬਾਅਦ ਮਿਲਦੇ ਨੇ, ਉਹ ਨਹੀਂ ਮਿਲਣਗੇ। ਉਹਨਾਂ ਦਾ ਅਸਤੀਫਾ ਮਨਜ਼ੂਰ ਹੋਇਆ ਹੈ। ਪਰਮਪਾਲ ਕੌਰ ਬਠਿੰਡਾ ਤੋਂ bjp ਦੀ ਟਿਕਟ ਤੇ ਚੋਣ ਲੜ ਰਹੇ ਨੇ। ਪੰਜਾਬ ਦੇ ਆਈਏਐਸ ਅਧਿਕਾਰੀ ਸੀ ਔਰ ਪਾਰਟੀ 'ਚ ਸ਼ਾਮਿਲ ਹੋਣ ਤੋਂ ਕੁਝ ਦਿਨ ਪਹਿਲਾਂ ਵੀਆਰਐਸ ਲਈ ਅਪਲਾਈ ਕੀਤਾ ਸੀ, ਪਰ ਵੀਆਰਐਸ ਨੂੰ ਪੰਜਾਬ ਸਰਕਾਰ ਨੇ ਮਨਜ਼ੂਰੀ ਨਹੀਂ ਦਿੱਤੀ। ਉਧਰ ਪਰਮਪਾਲ ਕੌਰ ਨੇ ਇਸ ਤੋਂ ਬਾਅਦ ਕਿਹਾ ਕਿ ਸਰਕਾਰ ਨੇ ਜੋ ਕਰਨਾ ਸੀ ਉਹ ਕਰ ਲਿਆ, ਮੈਨੂੰ ਪੈਸੇ ਨਹੀਂ ਮਿਲਣਗੇ, ਨਾ ਮਿਲਣ, ਮੈਨੂੰ ਸਰਕਾਰ ਮਜ਼ਬੂਤ ਉਮੀਦਵਾਰ ਮੰਨ ਰਹੀ ਹੈ, ਇਸੇ ਕਰਕੇ ਮੇਰੇ ਨਾਲ ਇਹ ਸਭ ਕੁਝ ਕੀਤਾ ਗਿਆ। ਇਹ ਪਰਮਪਾਲ ਕੌਰ ਵੱਲੋਂ ਕਿਹਾ ਗਿਆ।
ਸਰਕਾਰ ਖੁਸ਼ ਹੈ ਜੀ, ਸਰਕਾਰ ਨੂੰ ਖੁਸ਼ ਰਹਿਣ ਦਿਓ, ਮੈਨੂੰ ਕੋਈ ਫਰਕ ਨਹੀਂ ਪੈਂਦਾ ਲਾਭ ਮਿਲਣਗੇ ਨਹੀਂ ਮਿਲਣਗੇ। ਮੈਂ ਤਾਂ ਇਲੈਕਸ਼ਨ ਲੜਨੀ ਹੈ bjp ਵੱਲੋਂ, ਮੈਂ ਇੱਕ ਕੈਂਡੀਡੇਟ ਦੇ ਤੌਰ ਤੇ ਇਲੈਕਸ਼ਨ ਲੜ ਰਹੀ ਹਾਂ। ਮੈਨੂੰ ਸਰਕਾਰ ਬਹੁਤ ਸਟਰੋਂਗ ਕੈਂਡੀਡੇਟ ਸਮਝ ਰਹੀ ਹੈ, ਸਾਰੀਆਂ ਮੇਰੀਆਂ ਵਿਰੋਧੀ ਧਿਰਾਂ ਮੈਨੂੰ ਸਟਰੋਂਗ ਕੈਂਡੀਡੇਟ ਸਮਝ ਰਹੀਆਂ, ਇਹ ਤਾਂ ਹੀ ਮੈਨੂੰ ਇਹੋ ਜਿਹੀਆਂ ਮੁਸ਼ਕਲਾਂ ਆ ਰਹੀਆਂ। ਸੋ ਮੈਨੂੰ ਕੋਈ ਨਹੀਂ ਫਰਕ ਪੈਂਦਾ ਵੀ ਮੈਨੂੰ ਉਹਨਾਂ ਨੇ ਅਸਤੀਫਾ ਮਨਜ਼ੂਰ ਕਰਕੇ ਫ੍ਰੀ ਕਰਤਾ ਜਾਂ ਮੈਨੂੰ ਰਿਟਾਇਰਮੈਂਟ ਦੇ ਕੇ ਫ੍ਰੀ ਕਰਤਾ। ਨਹੀਂ ਮੈਨੂੰ ਪੈਸੇ ਮਿਲਣੇ, ਮੈਨੂੰ ਨਾ ਮਿਲਣ, ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮੈਂ bjp ਦੇ ਵਿਜ਼ਨ ਤੇ ਪਲਾਨ ਤੋਂ ਬਹੁਤ ਇੰਪ੍ਰੈਸਡ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਆਪਣੇ ਪੰਜਾਬ ਦਾ ਭਲਾ ਹੋਵੇ, ਹਲਕੇ ਦਾ ਭਲਾ ਹੋਵੇ, ਕਿਉਂਕਿ bjp ਇੱਕੋ ਇੱਕ ਪਾਰਟੀ ਹੈ ਜੋ ਇੱਥੇ ਅਮਨ ਸ਼ਾਂਤੀ ਲਿਆ ਸਕਦੀ ਹੈ, ਇੱਥੇ ਕਾਨੂੰਨ ਦੀ ਵਿਵਸਥਾ ਠੀਕ ਕਰ ਸਕਦੀ ਹੈ ਤੇ ਦੇਸ਼ ਦੀ ਡਿਵੈਲਪਮੈਂਟ ਕਰ ਸਕਦੀ ਹੈ ਤੇ 2047 ਤੱਕ ਭਾਰਤ ਨੂੰ ਵਿਕਸਿਤ ਭਾਰਤ ਬਣਾ ਸਕਦੀ ਹੈ।
ਜੀ
ਉਹ ਰਿਟਾਇਰਮੈਂਟ ਐਕਸੈਪਟ ਕਰਨੀ ਹੈ ਗਵਰਨਮੈਂਟ ਨੇ। ਗਵਰਨਮੈਂਟ ਨੇ ਅਗਰ ਰੂਲਸ ਕੋਟ ਕਰਕੇ ਮੈਨੂੰ ਰਿਟਾਇਰਮੈਂਟ ਦਿੱਤੀ ਸੀ ਤਾਂ ਉਹਨਾਂ ਨੇ ਰੂਲਸ ਦੇਖੇ ਹੋਣਗੇ।
ਜੀ।
ਰੂਲਸ ਜਿਹੜੇ ਦੇਖਣਾ ਗਵਰਨਮੈਂਟ ਦਾ ਫਰਜ਼ ਹੈ, ਮੇਰਾ ਫਰਜ਼ ਹੈ ਸਿਰਫ ਅਪਲਾਈ ਕਰਨਾ। ਸੋ ਢੰਗ ਦਾ ਕੋਈ ਇੱਥੇ ਇਸ਼ੂ ਨਹੀਂ ਹੈਗਾ, ਮੈਂ ਅਪਲਾਈ ਕੀਤਾ, ਢੰਗ ਜਿਹਨੇ ਅਪਣਾਉਣੇ ਆ ਉਹ ਗਵਰਨਮੈਂਟ ਨੇ ਅਪਣਾਉਣੇ ਆ। ਹੁਣ ਮੇਰੀ ਜਿਵੇਂ ਕਹਿ ਲਓ ਕਿ ਵੀ ਨਿਗਾਹ ਸਿਰਫ ਇਲੈਕਸ਼ਨ ਤੇ ਹੈ। bjp ਵੱਲੋਂ ਮੈਂ ਇਲੈਕਸ਼ਨ ਲੜ ਰਹੀ ਹਾਂ। ਮੈਂ ਕਹਿ ਰਹੀ ਹਾਂ ਕਿ ਦੇਸ਼ ਨੂੰ ਅੱਗੇ ਲਿਜਾਣਾ ਹੈ, ਗਰੀਬਾਂ ਨੂੰ ਉੱਚਾ ਚੱਕ ਰਹੀ ਹੈ bjp, ਬਹੁਤ ਭਲਾਈ ਦੀਆਂ ਸਕੀਮਾਂ ਆ ਰਹੀਆਂ, ਦੇਸ਼ ਦਾ ਭਲਾ ਹੋਣ ਜਾ ਰਿਹਾ, ਮੈਂ ਵੀ ਉਹਦੇ 'ਚ ਯੋਗਦਾਨ ਪਾਉਣਾ।
ਤਾਂ ਇਹਨਾਂ ਚੋਣਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਪੈਸੇ ਕਾਫੀ ਆਏ ਨੇ। ਰਵਨੀਤ ਬਿੱਟੂ ਦਾ ਅਸੀਂ ਜ਼ਿਕਰ ਕਰ ਰਹੇ ਸੀ, 2 ਕਰੋੜ ਰੁਪਈਆ ਨਗਰ ਨਿਗਮ ਨੂੰ ਜਮ੍ਹਾਂ ਕਰਾਉਣਾ ਪਿਆ ਰਵਨੀਤ ਬਿੱਟੂ ਨੂੰ। ਪਰਮਪਾਲ ਕੌਰ ਦੇ ਵਿੱਤੀ ਲਾਭ ਰੁਕ ਗਏ ਔਰ ਕੁਝ ਉਮੀਦਵਾਰ ਐਸੇ ਨੇ ਜੋ ਮੌਜੂਦਾ ਸਮੇਂ 'ਚ ਲੋਕ ਸਭਾ ਐਮਪੀ ਨੇ, ਉਹਨਾਂ ਨੂੰ ਵੀ ਐਨਓਸੀ ਲੈਣ ਦੇ ਲਈ ਪੁਰਾਣੇ ਬਿੱਲ ਤਾਰਨੇ ਪਏ ਨੇ ਦਿੱਲੀ ਪੰਜਾਬ ਭਵਨ ਦੇ, ਔਰ ਉਹ ਪੈਸਾ ਵੀ ਲੱਖਾਂ ਦੇ ਵਿੱਚ ਸੀ। ਸੋ ਸਰਕਾਰ ਦੇ ਕੋਲ ਇਸ ਹਿਸਾਬ ਨਾਲ ਵੀ ਕਾਫੀ ਪੈਸਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਇਕੱਠਾ ਹੋਇਆ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਕੁਲਬੀਰ ਜੀਰਾ ਨੇ ਚੋਣ ਕਮਿਸ਼ਨ ਨੂੰ ਇੱਕ ਚਿੱਠੀ ਲਿਖੀ ਹੈ। ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਉਮੀਦਵਾਰਾਂ ਦੇ ਡੋਪ ਟੈਸਟ ਦੀ ਮੰਗ ਰੱਖੀ ਹੈ ਔਰ ਕੁਲਬੀਰ ਜੀਰਾ ਨੇ ਇਹ ਕਿਹਾ ਕਿ ਮੈਂ ਆਪਣਾ ਡੋਪ ਟੈਸਟ ਪਹਿਲ ਦੇ ਆਧਾਰ ਤੇ ਕਰਾਵਾਂਗਾ, ਡੋਪ ਟੈਸਟ 'ਚ ਫੇਲ ਹੋਣ ਵਾਲੇ ਦਾ ਸਰਕਾਰ ਇਲਾਜ ਕਰਵਾਵੇ। ਜੀਰਾ ਨੇ ਕਿਹਾ ਕਿ ਖਡੂਰ ਸਾਹਿਬ ਹੌਟ ਸੀਟ ਨਹੀਂ, ਪੰਥਕ ਸੀਟ ਹੈ। ਜੀਰਾ ਵੱਲੋਂ ਇੰਡੀਆ ਗੱਠਜੋੜ ਦੀ ਵੀ ਹਮਾਇਤ ਕੀਤੀ ਗਈ। ਉਹਨਾਂ ਕਿਹਾ ਕਿ ਦੇਸ਼ ਨੂੰ ਮੁੜ ਲੀਹਾਂ ਤੇ ਲਿਆਉਣ ਦੇ ਲਈ ਇੰਡੀਆ ਗੱਠਜੋੜ ਦੀ ਸਰਕਾਰ ਬਣਾਈ ਜਾਵੇ।
ਮੈਂ ਅੱਜ ਇੱਕ ਚਿੱਠੀ ਜਿਹੜੀ ਹੈ ਉਹ ਇਲੈਕਸ਼ਨ ਕਮਿਸ਼ਨ ਨੂੰ ਲਿਖੀ ਹੈ ਔਰ ਉਹਦੇ 'ਚ ਮੈਂ ਇਹ ਗੱਲ ਕਹੀ ਹੈ ਕਿ ਜਿੰਨੇ ਜਿੰਨੇ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਲੜਨਾ, ਉਹਦਾ ਡੋਪ ਟੈਸਟ ਹੋਣਾ ਚਾਹੀਦਾ। ਮੈਂ ਪਹਿਲੀਆਂ 'ਚ ਕਰਾਉਣ ਨੂੰ ਤਿਆਰ ਔਰ ਡੋਪ ਟੈਸਟ ਹੋਣਾ ਚਾਹੀਦਾ। ਔਰ ਜਿੰਨਾ ਸਟੇਟਾਂ ਦੇ ਵਿੱਚ ਇਲੈਕਸ਼ਨ ਹੋ ਚੁੱਕੇ ਆ ਕਿ ਜਦੋਂ ਵੀ ਤੁਸੀਂ ਮੈਂਬਰ ਪਾਰਲੀਮੈਂਟ ਬਣ ਕੇ ਜਦੋਂ ਪਾਰਲੀਮੈਂਟ 'ਚ ਜਾਂਦੇ ਹੋ ਤਾਂ ਉਦੋਂ ਜਦੋਂ ਸਹੁੰ ਚੱਕ ਸਮਾਗਮ ਜਿਹੜਾ, ਉਹ ਸਹੁੰ ਚੱਕ ਸਮਾਗਮ ਉਦੋਂ ਹੋਣਾ ਚਾਹੀਦਾ ਹੈ ਕਿ ਜਦੋਂ ਡੋਪ ਟੈਸਟ ਹੋਵੇ, ਉਹਦੀ ਰਿਪੋਰਟ ਆ ਜੇ ਕਿ ਸਹੀ ਆਈ ਹੈ ਜਾਂ ਗਲਤ ਆਈ ਹੈ। ਜੇ ਕਿਸੇ ਦਾ ਲੱਗਦਾ ਹੈ ਕਿ ਇਹ ਨਸ਼ੇੜੀ ਆ, ਉਹਨੂੰ ਉੱਥੇ ਦਾਖਲ ਕਰਾਇਆ ਜਾਵੇ, ਉਹਨੂੰ ਨਸ਼ਾ ਰਹਿਤ ਕੀਤਾ ਜਾਵੇ, ਫਿਰ ਸਹੁੰ ਚੁਕਾਈ ਜਾਵੇ, ਤਾਂ ਕਿ ਉਹਦੇ ਜਿਹੜੀ ਕੰਸਟੀਚੁਐਂਸੀ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਨਾਲ ਧੋਖਾ ਹੋਇਆ। ਅਸੀਂ ਇੱਕ ਚਿਹਰਾ ਮੋਹਰਾ ਵੇਖਿਆ, ਇੱਕ ਅਸੀਂ ਕੱਦ ਵੇਖ ਲਿਆ ਕਿ ਬੰਦਾ 6 ਫੁੱਟ ਦਾ ਹੈ, ਪਰ ਇਹ ਨਹੀਂ ਵੇਖਿਆ ਗਿਆ ਕਿ ਯਾਰ ਇਹ ਨਸ਼ੇੜੀ ਹੈ। ਇਸ ਕਰਕੇ ਜਿੱਦਣ ਇਹ ਕੰਮ ਹੋ ਗਿਆ, ਜਿੱਦਣ ਸਾਡੇ ਲੀਡਰ ਸੁਧਰ ਗਏ, ਉਦਣ ਦੇਸ਼ ਵੀ।